ਸੁਲਤਾਨਪੁਰ ਤੋਂ ਚੱਲ ਕੇ ਗੁਰੂ ਨਾਨਕ ਦੇਵ ਜੀ ਕਈ ਪਿੰਡਾਂ ਤੋਂ ਹੁੰਦੇ ਹੋਏ, ਬਿਆਸ ਨਦੀ ਦੇ ਪਾਰ ਹੁੰਦੇ ਹੋਏ ਸੈਦਪੁਰ ਪਹੁੰਚੇ। ਗੁਰੂ ਜੀ ਜਿਸ ਪਿੰਡ ਤੋਂ ਲੰਘਦੇ, ਉਸ ਪਿੰਡ ਦੇ ਬਾਹਰ ਕਿਸੇ ਦਰੱਖਤ ਹੇਠਾਂ ਬੈਠ ਕੇ ਕੀਰਤਨ ਸ਼ੁਰੂ ਕਰ ਦਿੰਦੇ ਤੇ ਭਾਈ ਮਰਦਾਨਾ ਜੀ ਰਬਾਬ ਵਜਾਉਂਦੇ। ਆਸ-ਪਾਸ ਦੇ ਇਲਾਕੇ ਵਿੱਚ ਸੰਗਤ ਜੁੜਦੀ ਤੇ ਕੀਰਤਨ ਸੁਣਦੇ। ਗੁਰੂ ਜੀ ਉਸ ਪਿੰਡ ਵਿੱਚੋਂ ਕਿਸੇ ਵਿਦਵਾਨ ਸਿੱਖ ਨੂੰ ਉੱਥੋਂ ਦਾ ਮੁਖੀ ਬਣਾ ਕੇ ਸਿੱਖੀ ਦਾ ਪ੍ਰਚਾਰ ਦਾ ਕੰਮ ਸੌਂਪ ਦਿੰਦੇ। ਇਸ ਪ੍ਰਕਾਰ ਗੁਰੂ ਜੀ ਹਰ ਜਗ੍ਹਾ ਜਗ੍ਹਾ ਮੰਜੀਆਂ ਕਾਇਮ ਕਰਦੇ ਰਹੇ। ਗੁਰੂ ਜੀ ਸੈਦਪੁਰ ਪਹੁੰਚ ਕੇ ਭਾਈ ਲਾਲੋ ਦੇ ਘਰ ਜਾ ਠਹਿਰੇ। ਭਾਈ ਲਾਲੋ ਕਿੱਤੇ ਵੱਲੋਂ ਤਰਖਾਣ ਸੀ ਤੇ ਜਾਤ ਵੱਲੋਂ ਸ਼ੂਦਰ ਸੀ। ਭਾਈ ਲਾਲੋ ਬਹੁਤ ਹੀ ਜ਼ਿਆਦਾ ਨਿਮਰ ਤੇ ਮਿੱਠੇ ਸੁਭਾਅ ਦਾ ਸੀ। ਉਹ ਹਰ ਵੇਲੇ ਰੱਬ ਦਾ ਨਾਂ ਲੈਂਦਾ ਸੀ ਤੇ ਦਸਾਂ ਨੋਹਾਂ ਦੀ ਕਿਰਤ ਕਰਕੇ ਆਪਣਾ ਗੁਜ਼ਾਰਾ ਕਰਦਾ ਸੀ। ਇਸ ਮਿਹਨਤ ਦੀ ਕਮਾਈ ਵਿੱਚ ਆਏ ਗਏ ਦੀ ਸੇਵਾ ਕਰਦਾ ਸੀ। ਭਾਈ ਲਾਲੋ ਦੀ ਘਰਵਾਲੀ ਵੀ ਬੜੀ ਸੇਵਾ ਭਾਵ ਵਾਲੀ ਸੀ। ਉਹ ਆਪਣੇ ਪਤੀ ਨੂੰ ਭਗਵਾਨ ਮੰਨਦੀ ਸੀ। ਜੋ ਕੁਝ ਭਾਈ ਲਾਲੋ ਦਿਨ ਭਰ ਦੀ ਮਿਹਨਤ ਰਾਹੀਂ ਕਮਾਉਂਦਾ, ਉਹ ਸਬਰ ਸ਼ੁਕਰ ਨਾਲ ਉਸ ਵਿੱਚ ਗੁਜ਼ਾਰਾ ਕਰਦੀ। ਜੇ ਕਿਸੇ ਦਿਨ ਕਮਾਈ ਨਾ ਹੁੰਦੀ ਤਾਂ ਉਹ ਬਾਹਰੋਂ ਸਾਗ ਚੁੱਕ ਕੇ ਲਿਆਉਂਦੀ ਤੇ ਦੋਵੇਂ ਭਰਤਾ ਇਸਤਰੀ ਉਸੇ ਨੂੰ ਉਬਾਲ ਕੇ ਖਾ ਲੈਂਦੇ। ਭਾਈ ਲਾਲੋ ਦੀ ਸਾਦਗੀ ਤੇ ਸਾਧੂ ਸੁਭਾਅ ਕਰਕੇ ਗੁਰੂ ਜੀ ਉਸ ਕੋਲ ਠਹਿਰੇ ਸਨ। ਭਾਈ ਲਾਲੋ ਬੜੇ ਖੁਸ਼ ਹੋਏ ਜਦੋਂ ਗੁਰੂ ਜੀ ਉਹਨਾਂ ਦੇ ਘਰ ਆਏ। ਉਸਨੇ ਗੁਰੂ ਜੀ ਤੇ ਭਾਈ ਮਰਦਾਨੇ ਦੇ ਖਾਣ ਪਾਣ ਦਾ ਪ੍ਰਬੰਧ ਕੀਤਾ। ਉਸਨੇ ਗੁਰੂ ਜੀ ਨੂੰ ਤੇ ਮਰਦਾਨੇ ਦੋਨਾਂ ਨੂੰ ਭੋਜਨ ਪਰੋਸਿਆ। ਭਾਈ ਮਰਦਾਨੇ ਨੇ ਭੋਜਨ ਛਕਦੇ ਹੋਏ ਕਿਹਾ, ਭਾਈ ਲਾਲੋ ਜੀ, ਇਸ ਭੋਜਨ ਵਿੱਚ ਤੁਸੀਂ ਕੀ ਮਿਲਾਇਆ ਹੈ? ਇਹ ਤਾਂ ਬਹੁਤ ਜ਼ਿਆਦਾ ਸਵਾਦ ਹੈ। ਇਹ ਸੁਣ ਕੇ ਗੁਰੂ ਜੀ ਬੋਲ ਉੱਠੇ ਕਿ ਇਸ ਵਿੱਚ ਭਾਈ ਲਾਲੋ ਦੀ ਮਿਹਨਤ ਦੀ ਕਮਾਈ ਦੀ ਸੁਗੰਧ ਤੇ ਪਿਆਰ ਮਿਲਿਆ ਹੋਇਆ ਹੈ। ਉੱਚੀ ਜਾਤ ਤੇ ਅਭਿਮਾਨ ਵਿੱਚ ਪਏ ਹੋਏ ਬ੍ਰਾਹਮਣਾਂ ਤੇ ਖੱਤਰੀਆਂ ਵਿੱਚ ਬੜੀ ਖਲਬਲੀ ਮਚ ਗਈ ਕਿ ਇੱਕ ਉੱਚੀ ਜਾਤ ਦਾ ਬੇਦੀ ਖੱਤਰੀ ਨੀਵੀਂ ਜਾਤ ਦੇ ਇੱਕ ਤਰਖਾਣ ਦੇ ਘਰ ਠਹਿਰਿਆ ਹੈ ਤੇ ਉਸ ਦਾ ਭੋਜਨ ਖਾਂਦਾ ਹੈ। ਸਾਰੇ ਇਹ ਗੱਲ ਫੈਲ ਗਈ। ਉੱਚੀ ਜਾਤ ਦੇ ਹਿੰਦੂ ਬੜੇ ਔਖੇ ਹੋਏ। ਇਹ ਖਬਰ ਸੈਦਪੁਰ ਦੇ ਜ਼ਿਮੀਂਦਾਰ ਮਲਕ ਭਾਗੋ ਦੇ ਕੰਨ ਤੱਕ ਪਹੁੰਚੀ। ਉਸ ਨੇ ਵੀ ਇਸ ਗੱਲ ਦਾ ਬੜਾ ਬੁਰਾ ਮਨਾਇਆ ਤੇ ਉਸ ਨੇ ਕਿਹਾ, ਇਹ ਤਾਂ ਸਾਡੀ ਸਾਰੀ ਬਰਾਦਰੀ ਦਾ ਅਪਮਾਨ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਕਰੋ ਜੀ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ।